ਪੁੱਤ ਬੰਨਿਆ ਕਾਹਤੋਂ ਬਾਪੂ ਨੂੰ?
ਠੀਕ ਘਰੇ ਭੰਨ ਤੋੜ ਕਰਦੇ।
ਜੇ ਸੰਗਲ ਨਹੀਂ ਲਾਉਂਦੇ ਫਿਰ ਕੀ ਕਰਦਾ? ਭੱਜ ਜਾਂਦਾ।
ਫਿਰ ਬਾਹਰ ਭੱਜ ਜਾਂਦੇ।
ਉਹ ਅੰਗਰੇਜ਼ ਬਾਈ, ਕੀ ਹੋ ਗਿਆ ਯਾਰ?
ਪਤਾ ਮੇਰਾ ਟੈਨਸ਼ਨ ਦਿਮਾਗੀ ਹੈ।
ਮੈਂਬਰ ਪੰਚਾਇਤ ਆ ਬਾਈ ਪਿੰਡ ਦਾ, ਤੇ ਪੁੱਤ ਦੇ ਹੱਥ 'ਚ ਸੰਗਲ ਦੀ।
ਕੱਪੜੇ ਪਾ ਕੇ ਨਾ ਜਾਂ ਤਾਂ ਬਾਹਰ ਲਾਉਂਦੀ ਸੀਗੀ ਜਾਂ ਇਹ ਸੁਰਖੀ ਬਿੰਦੀ ਲਾ ਕੇ ਪਿੰਡ ਦੇ ਵਿੱਚ ਤੁਰੀ ਫਿਰਦੀ।
ਬਲੱਡ ਦੇ ਵਿੱਚ ਹੀ ਦੇਖੋ ਬਿਮਾਰੀ ਅੱਗੇ ਸਫ਼ਰ ਕਰ ਰਹੀ ਆ। ਬਲੱਡ ਦੇ ਵਿੱਚ ਅੱਗੋਂ ਮਾਂ ਤੋਂ ਧੀ ਨੂੰ ਗਈ ਆ, ਧੀ ਤੋਂ ਗਾਂਹ ਉਹਦੀ ਧੀ ਨੂੰ ਚਲੇ ਗਈ ਹੈਗਾ।
ਦਸ ਬਾਰਾਂ ਸਾਲ ਹੋ ਗਏ ਅੰਦਰ ਹੀ ਪਈ ਹੈ।
ਅੱਛਾ ਜੀ,
ਇਹ ਤਾਂ ਮਤਲਬ ਬਿਨਾਂ ਕੱਪੜਿਆਂ ਤੋਂ ਹੀ ਆਪਦੀ ਅੰਦਰ ਹੀ ਰਹਿੰਦੀ। ਅੱਜ ਹੀ ਮਸਾਂ ਪਵਾ ਕੇ ਲਿਆਂਦੀ।
ਦਸ ਬਾਰਾਂ ਸਾਲ ਪਹਿਲਾਂ ਜੀ ਇਹ ਭੈਣ ਇਸ ਕਰਕੇ ਅਪਸੈਟ ਹੋ ਗਈ, ਬੱਚਾ ਹੋਣ ਵਾਲਾ ਸੀ, ਸੱਤਵੇਂ ਅੱਠ ਮਹੀਨੇ ਮਿਸਕੈਰੇਜ ਹੋ ਗਿਆ। ਭੈਣ ਭਰਾ ਜੇ ਆਉਣ ਸਾਥ ਦੇਣ ਤਾਂ ਇੰਨੇ ਸਾਲ ਕਿਵੇਂ ਲੰਘ ਜਾਣ ਬੰਦੇ ਦੇ ਇਕੱਲੇ। ਇੱਕ ਗਰੀਬ ਤੇ ਪਿੰਡ ਦੀ ਸਾਫ਼ ਸਫਾਈ ਕਰਨ ਵਾਲਾ ਬੰਦਾ, ਜਿਹਦੇ ਘਰ 'ਚ ਉਹਦੀ ਧਰਮ ਪਤਨੀ ਦਸ ਬਾਰਾਂ ਸਾਲਾਂ ਤੋਂ ਅੰਦਰ ਵੜੀ ਬੈਠੀ। ਬਾਈ ਸਤਿ ਸ੍ਰੀ ਅਕਾਲ। ਕੀ ਨਾਮ ਬਾਈ ਤੇਰਾ? ਹੈਂ? ਸਰਦਾਰ ਅੰਗਰੇਜ਼ ਸਿੰਘ। ਕਿੱਥੋਂ ਆਏ ਹੋ? ਬੋਨੇ ਤੋਂ ਆਏ ਹੋ, ਠੀਕ ਆ। ਪੁੱਤ ਬੰਨਿਆ ਕਾਹਤੋਂ ਬਾਪੂ ਨੂੰ?
ਠੀਕ ਘਰੇ ਭੰਨ ਤੋੜ ਕਰਦੇ, ਲੜਦੇ ਥੋੜ੍ਹਾ।
ਕਿੰਨੇ ਕੁ ਟਾਈਮ ਤੋਂ?
ਛੇ ਮਹੀਨੇ ਹੋ ਗਏ।
ਓਕੇ, ਉਦੋਂ ਪਹਿਲਾਂ ਠੀਕ ਸੀ? ਤੂੰ ਪੜ੍ਹਦਾ
ਮੈਂ ਪਲੱਸ ਟੂ ਕਰਕੇ ਹਟਿਆ।
ਕਰਕੇ ਹਟ ਗਿਆ, ਠੀਕ। ਜੇ ਸੰਗਲ ਨਹੀਂ ਲਾਉਂਦੇ ਫਿਰ ਕੀ ਕਰਦਾ? ਭੱਜ ਜਾਂਦਾ।
ਫਿਰ ਬਾਹਰ ਭੱਜ ਜਾਂਦੇ ਜੀ, ਬਾਹਰ ਲੋਕਾਂ ਨੂੰ ਡਰਦੇ।
ਅੱਜ ਵੀ ਭੱਜ ਗਿਆ ਜੀ, ਅੱਜ ਵੀ ਭੱਜ ਗਿਆ, ਅੱਜ ਵੀ ਭੱਜ ਗਿਆ ਸੀਗਾ।
ਹੂੰ ਸਵੇਰੇ ਤਾਂ ਹੀ ਤਾਂ ਮੈਂ ਦੇਖਿਆ ਵੀ ਹੁਣ ਸੰਗਲ ਤੋਂ ਹੀ ਬੰਨੀ ਫਿਰਦੇ ਹੋ।
ਹਾਂਜੀ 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 ਭੱਜ ਸਵੇਰੇ ਭੱਜਿਆ, ਸਵੇਰੇ ਲਗਾਈ ਸੀ ਮੇਰੇ।
ਭੱਜ ਗਿਆ ਸੀ ਤੂੰ? ਅੰਗਰੇਜ਼ ਬਾਈ, ਉਹ ਅੰਗਰੇਜ਼ ਬਾਈ, ਕੀ ਹੋ ਗਿਆ ਯਾਰ?
ਪਤਾ ਮੇਰਾ ਟੈਨਸ਼ਨ ਦਿਮਾਗੀ ਹੈ।
ਇੱਥੇ ਤਾਂ ਬਸ ਕੁਛ ਕਹਿਣ ਨੂੰ ਵੀ ਲਫ਼ਜ਼ ਨਹੀਂ। ਚਿਹਰਾ ਤਾਂ ਹੀ ਬਲਰ ਕੀਤਾ। ਮੈਂਬਰ ਪੰਚਾਇਤ ਆ ਬਾਈ ਪਿੰਡ ਦਾ, ਤੇ ਪੁੱਤ ਦੇ ਹੱਥ 'ਚ ਸੰਗਲ ਦੀ ਡੋਰ ਫੜੀ ਹੋਈ ਹੈ, ਤੇ ਬਾਪ ਦੇ ਗਿੱਟੇ ਨੂੰ ਸੰਗਲ ਲੱਗਿਆ।
ਐਕਟਿੰਗ ਹੋਇਆ ਪਹਿਲੀ ਵਾਰ ਕਿ ਅੱਗੇ ਵੀ ਹੋ ਜਾਂਦਾ? ਠੀਕ। ਘਰੇ ਵੀ ਐਂ ਕਰੀ ਜਾਂਦਾ?
ਹਾਂ ਜੀ, ਘਰੇ ਵੀ ਐਂ ਕਰਦਾ, ਬੋਲਦਾ ਬਹੁਤ ਗਲਤ ਆ ਜੀ ਸਾਰਿਆਂ ਨੂੰ। ਰੋਡੇ ਚਲਾਉਣ ਚਲਾ ਜਾਂਦਾ, ਸਕੂਲ ਚਲਾ ਜਾਂਦਾ, ਸਕੂਲ ਕੰਧ ਤੇ ਚੜ੍ਹ ਕੇ ਰੌਲਾ ਰੱਪਾ ਪਾਉਂਦਾ ਕੇ। ਪਿੰਡ 'ਚ ਬਹੁਤ ਪਰੇਸ਼ਾਨ ਕੀਤਾ, ਉਨੱਤੀ ਲਾਂਭੇ ਦਸ ਦਸ ਵੀਹ ਵੀਹ ਕਰਦੇ। ਜੇ ਨਹੀਂ ਮੈਂ ਇਹਨਾਂ ਦਾ ਬੇਟਾ ਚਾਚਾ ਜੀ, ਮੈਂ ਭਤੀਜਾ ਮੇਰਾ ਇਹ ਅੰਗਰੇਜ਼ ਸਿੰਘ।
ਤੁਹਾਡਾ ਕੀ ਨਾਮ ਹੈ? ਚਾਚਾ ਜੀ। ਕਿੱਥੋਂ ਸ਼ੁਰੂਆਤ ਕਿੱਥੋਂ ਹੋਈ ਚਾਚਾ ਜੀ?
ਸਾਰੀ ਸ਼ੁਰੂਆਤ ਬਸ ਚੰਗੇ ਭਲੇ ਸੀ, ਵਧੀਆ ਠੀਕ ਠਾਕ ਸੀਗੇ, ਪੰਚਾਇਤ ਮੈਂਬਰ ਆ ਇਹ ਪਿੰਡ ਦੇ, ਦਸ ਪੜ੍ਹੇ ਵੀ ਆ, ਪੜ੍ਹੇ ਲਿਖੇ ਸੀਗੇ।
ਹੂੰ ਹੂੰ
ਪਤਾ ਨਹੀਂ ਕੀ ਚਾਂਸ ਬਣਿਆ, ਕਿਸ ਤਰ੍ਹਾਂ ਨਾਲ ਗੱਲਬਾਤ ਬਣੀ। ਆ ਮੁੰਡੇ ਆ ਜੀ, ਬੱਚੇ ਆ, ਇਹ ਇਹ ਪੜ੍ਹਦੇ ਹਟੇ ਸੀਗੇ, ਕੁਛ ਨਹੀਂ ਕੀਤਾ, ਅੱਠ ਨੌ ਮਹੀਨੇ ਹੋ ਗਏ ਇਹਦੇ ਮਗਰ, ਇਹਦੇ ਮਗਰ ਹੀ ਆ। ਬ ਪੜ੍ਹਾਈ ਵੀ ਬੰਦ ਆ ਜੀ।
ਪੜ੍ਹਾਈ ਵੀ ਬੰਦ ਆ।
ਛੋਟਾ ਇੱਕ ਆ ਜਿਹੜਾ ਨਿੱਕਾ, ਉਹ ਪੜ੍ਹਦਾ, ਤੇ ਦੋਨੇ ਤਾਂ ਬਸ।
ਤਿੰਨ ਭਰਾ ਵਾਂ।
ਹਾਂ, ਤਿੰਨ ਭਾਈ ਆ, ਆ ਵੱਡਾ ਤੇ।
ਤੁਹਾਡੇ ਤੁਹਾਡੇ ਵੀ ਮਾਰਦਾ ਰਹੇ?
ਹਾਂ ਜੀ, ਹਾਂ ਜੀ, ਮਾਰਦਾ, ਸਾਰਿਆਂ ਨੂੰ ਮਾਰਦਾ, ਇਹਨਾਂ ਦਾ ਵੀ ਮਾਰਦਾ। ਐਉਂ ਨਹੀਂ ਕੋਈ ਕਿਸਾਨ ਚੁਣ ਕੇ ਮਾਰਨਾ, ਚਾਚੇ ਦੇ ਮਾਰਨਾ ਜਾਂ ਮੁੰਡੇ ਦੇ ਮਾਰਨਾ, ਹੈ ਨਹੀਂ, ਜਿਹੜਾ ਮੂੰਹ ਦੇ ਵਗ।
ਅੱਜ ਸਾਡੇ ਗੱਲ ਪੈ ਗਿਆ ਜੀ ਇੱਥੇ।
ਹੂੰ।
ਇੱਥੇ ਵੀ ਗੱਲ ਪੈ ਗਿਆ ਸੀ, ਇਹਨੂੰ ਰੋਕਦੇ ਵੀ ਨਾ ਐਂ ਕਰ। ਹਫ਼ਤਾ ਪਹਿਲਾਂ ਮੇਰੇ ਨਾਲ ਹੋਇਆ, ਮੁੜ ਕੇ ਉੱਧਰ ਵੱਡੇ ਨਾਲ ਹੋਇਆ, ਉਹ ਵੱਡੇ ਭਾਈ ਦੇ। ਸਾਡੇ ਵੱਡੇ ਭਾਈ ਸਾਹਿਬ ਮਰ ਗਏ ਨਾ, ਡੈਡੀ ਦੂਜੇ ਸਿੰਘ, ਉਹਨੇ ਮਾਤਾ ਜੀ ਉਹਨਾਂ ਦੀ ਤੇ।
ਚੱਲ ਗਏ ਮੈਂ ਮੂਤਨਾ ਮੁੜ ਕੇ ਅੱਗੋਂ ਲੜ ਰਹੀ।
ਅੰਗਰੇਜ਼ ਫਿਕਰ ਨਾ ਕਰ ਵੀਰੇ, ਠੀਕ ਹੋ ਜਾਣਾ ਤੂੰ। ਅੱਛਾ, ਕਰਿਓ ਜੀ ਅਰਦਾਸ ਅੰਗਰੇਜ਼ ਬਾਈ ਵਾਸਤੇ, ਬਾਈ ਠੀਕ ਹੋ ਜਾਵੇ ਬਸ। ਹੁਣ ਤਾਂ ਕੁਝ ਬੋਲਣ ਨੂੰ ਬਚਿਆ ਹੀ ਨਹੀਂਗਾ। ਇੱਧਰ ਅੱਗੇ ਤੁਸੀਂ ਦੇਖੋ
ਤਾਂ ਕਰ ਲੱਗ ਸਰਪੰਚ ਸਾਹਿਬ।
ਇਹ ਉੱਧਰ ਇਹ ਰੱਖ ਲਾ।
ਲੈ ਅੰਗਰੇਜ਼ ਬਾਈ, ਇੱਕ ਨਾ
ਸੰਗਲ ਵੀ ਤੋੜ ਹੁੰਦਾ ਜੀ, ਪਤਾ ਨਹੀਂ ਕਿਸ ਤਰ੍ਹਾਂ ਤੋੜਦਾ ਸੰਗਲ ਨੂੰ ਘਰ ਤੋਂ ਰੋਜ਼ ਨਵੇਂ ਨੂੰ।
ਕੋਈ ਨਾ ਵੀਰੇ, ਹੁਣ ਨਹੀਂ ਬੰਨਣ ਦੀ ਲੋੜ ਪੈਣੀ। ਬਹਿ ਜਾ ਅੰਗਰੇਜ਼, ਬਹਿ ਜਾ ਇੱਕ ਮਿੰਟ, ਪੈਰ ਤੇ ਹੱਥ ਲਾਈਏ। ਦੁਖਦਾ ਪੈਰ? ਬੋਲੇ ਸੋ ਨਿਹਾਲ। ਖੜਾ ਹੋ ਅੰਗਰੇਜ਼ ਬਾਈ, ਹੁਣ ਤਕੜਾ ਹੋ ਜਾ ਬਾਈ, ਤਕੜਾ ਹੋ ਜਾ, ਠੀਕ ਆ? ਤੰਦਰੁਸਤ ਹੋ ਗਿਆ ਤੂੰ, ਜਮਾ ਠੀਕ ਹੋ ਜਾਣਾ ਵੀਰੇ ਭਰਾ ਨੇ, ਠੀਕ ਆ? ਬਹਿ ਜਾ ਹੁਣ, ਮੈਂ ਪ੍ਰਸ਼ਾਦ ਛਕ ਕਰਾਂ। ਬੋਲੇ ਸੋ ਨਿਹਾਲ। waheguru ਮਿਹਰ ਕਰਨ ਸੱਚੇ ਪਾਤਸ਼ਾਹ, ਕਿਰਪਾ ਕਰਨ ਮੇਰੇ ਭਰਾ ਨੂੰ ਤੰਦਰੁਸਤੀਆਂ ਬਖਸ਼ਣ। ਕੰਮ ਕੀ ਕਰਦਾ ਸੀ ਵੀਰਾ ਪੇਸ਼ੇ ਤੋਂ?
ਇਹ ਕਰਦਾ ਹੀ ਪਹਿਲਾਂ ਪੱਕੇ ਦਾ ਕੰਮ ਕਰਦਾ ਸੀ, ਵਧੀਆ ਰੋਡ ਕਰਦਾ ਸੀ, ਕੁਛ ਦਿਨ ਚੱਲ ਗਿਆ।
ਵੱਡੇ ਭੌਂਗਾਂ ਵਾਲੀ ਟਰਾਲੀਆਂ ਭਰਦੇ,
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਵਧੀਆ ਕੰਮ ਕਰਦੇ ਸੀ। ਉਹ ਜਦੋਂ ਮੈਂਬਰੀ 'ਚ ਪੈ ਗਏ ਤੇ ਮੁੜ ਕੇ ਪਿੰਡ, ਹਾਂ, ਪਿੰਡ ਹੀ ਕੰਮ ਕਰਨ ਲੱਗ ਪਿਆ ਮਾੜਾ ਮੋਟਾ, ਟਰੈਕਟਰ ਟਰੂਕਟਰ ਚਲਾ ਲਿਆ ਕਿਸੇ ਦਾ, ਇਸ ਤਰ੍ਹਾਂ ਕੰਮ ਵਧੀਆ ਸੀ ਕੰਮ।
ਚੌਧਰ ਮਾਰ ਗਈ। ਹੂੰ ਬਸ ਅੰਗਰੇਜ਼ ਬਾਈ ਬਸ।
ਤੇ ਹੁਣ ਅੱਗੋਂ ਇਹਦਾ ਵੀਰੇ ਹੁਣੀ ਬੋਨੇ ਤੋਂ ਮੋਗੇ ਤੋਂ ਆਏ, ਅੱਗੋਂ ਬਾਈ ਹੁਣੀ। ਬਾਈ ਕਿਹੜੇ ਜ਼ਿਲ੍ਹੇ ਤੋਂ ਆਏ ਹੋ?
ਸ਼੍ਰੀ ਮੁਕਤਸਰ ਸਾਹਿਬ।
ਸ਼੍ਰੀ ਮੁਕਤਸਰ ਸਾਹਿਬ। ਇਹ ਦੋਨੋਂ ਕੌਣ ਨੇ ਬਾਈ?
ਇਹ ਇਹ ਮੇਰੀ ਭੈਣ ਹੈ ਜੀ, ਇਹ ਭਾਣਜੀ ਹੈ, ਮਾਮਾ ਧੀਆਂ।
ਮਾਮਾ ਧੀਆਂ ਵਾਂ ਦੋਨੇ। ਦੇਖੋ ਬਾਈ ਆਪਣੀ ਭੈਣ ਨੂੰ ਤੇ ਆਪਣੀ ਭਾਣਜੀ ਨੂੰ ਲੈ ਕੇ ਆਇਆ ਇੱਥੇ ਸ਼੍ਰੀ ਮੁਕਤਸਰ ਸਾਹਿਬ ਤੋਂ। ਕੀ ਪ੍ਰੋਬਲਮ ਆ ਬਾਈ?
ਬਸ ਜਿਵੇਂ ਮੈਂਟਲੀ ਹੈ, ਆਹ ਕੁੜੀ ਆ ਤਾਂ ਪਹਿਲਾਂ ਬਹੁਤ ਸਹੀ ਸੀਗੀ, ਇਹਨੂੰ ਤਾਂ ਵੀਹ ਦਿਨ ਹੀ ਹੋਇਆ, ਪੱਚੀ ਦਿਨ ਮੈਂਟਲੀ ਪਹਿਲਾਂ ਵਧੀਆ।
ਹੂੰ, ਅੱਛਾ, ਪੜ੍ਹਦੀ ਸੀ ਇਹ?
ਹਾਂਜੀ ਹਾਂਜੀ, ਪੜ੍ਹੀ ਹੈ ਸਭ।
ਪੜ੍ਹੀ ਹੈ ਇਹ?
ਇਹ ਜੀ ਆਸ਼ਰਮ 'ਚ ਪੜ੍ਹੀ ਹੋਈ ਹੈ ਜਲੰਧਰ। ਇਹਨਾਂ ਦਾ ਡੈਡੀ ਮਰ ਗਿਆ ਸੀਗਾ। ਇਹ ਆਸ਼ਰਮ 'ਚ ਤਿੰਨ ਚਾਰ ਭੈਣਾਂ ਸੀ ਭੇਜੀਆਂ ਗਈਆਂ ਸੀ ਤੇ ਦੋ ਤਿੰਨ ਉੱਥੇ ਹੈ ਜੀ, ਇੱਕ ਮੈਂ ਅਠਾਰਾਂ ਸਾਲ ਦੀ ਉਹਨਾਂ ਨੇ ਮੇਰੇ ਕੋਲੇ ਭੇਜ ਜਲੰਧਰ ਹੈ।
ਕਿੱਥੇ ਆ ਉਹ? ਜਲੰਧਰ ਆਸ਼ਰਮ ਚ ਕਿ
ਹਾਂਜੀ,
ਨਹੀਂ, ਜਲੰਧਰ ਸਕੂਲ ਹੈ ਜੀ, ਗੌਰਮੈਂਟ ਸਕੂਲ ਹੈ ਜੀ।
ਜਲੰਧਰ ਆਸ਼ਰਮ ਉਹ ਵੀ
ਉਹਨਾਂ ਨੂੰ ਇਹਨਾਂ ਨੂੰ ਉੱਥੇ ਭੇਜਿਆ ਸੀ ਜਿਹੜੇ ਬੱਚਿਆਂ ਦੇ ਫਾਦਰ ਹੈ ਨਹੀਂ ਸੀਗੇ ਜੀ। ਇਹਨਾਂ ਦੇ ਡੀ ਸੀ ਸਾਹਿਬ ਨੂੰ ਉਹਨਾਂ ਨੂੰ ਭੇਜਿਆ ਗਿਆ ਸੀਗਾ ਇਹਨਾਂ ਸਰਕਾਰੀ ਅਫਸਰਾਂ ਵੱਲੋਂ ਜੀ, ਵੀ ਉੱਥੇ ਪੜ੍ਹਨਗੇ ਜੀ, ਕਿਉਂਕਿ ਇਹਨਾਂ ਦੇ ਜਿਹੜਾ ਪਹਿਲਾਂ ਵਾਲਾ ਹਸਬੈਂਡ ਸੀ ਉਹਦੀ ਡੈਥ ਹੋ ਚੁੱਕੀ ਸੀਗੀ ਜੀ। ਉਸ ਤੋਂ ਬਾਅਦ ਇਹਨਾਂ ਨੂੰ ਸੈਕਿੰਡ ਮੈਰਿਜ ਹੋ ਗਈ ਜੀ। ਉਹਦੇ ਘਰ ਵਾਲੇ ਨੇ ਕੋਈ ਜੁਰਮ ਕਰਤਾ ਸੀ, ਉਹ ਜੇਲ੍ਹ ਦੇ ਵਿੱਚ। ਉਸ ਤੋਂ ਬਾਅਦ ਇਹ ਅਪਸੈਟ ਹੋ ਗਈ ਜੀ। ਇਹ ਮੁੜ ਕੇ ਜਦੋਂ ਕੱਪੜੇ ਪਾ ਕੇ ਨਾ ਜਾਂ ਤਾਂ ਇਹ ਬਾਹਰ ਲਾਉਂਦੀ ਸੀਗੀ ਜਾਂ ਇਹ ਸੁਰਖੀ ਬਿੰਦੀ ਲਾ ਕੇ ਪਿੰਡ ਦੇ ਵਿੱਚ ਤੁਰੀ ਫਿਰਦੀ ਸੀਗੀ। ਆਪਣੇ ਇਹ ਗੁਆਂਢੀ ਹੈਗੇ ਜੀ, ਇਹਨਾਂ ਦੀ ਭੈਣ ਹੈਗੀ ਜੀ। ਮੁੜ ਕੇ ਇਹ ਪਿੰਡ ਪਿੰਡ ਖਿੜਕੀਆਂ ਵਾਲੇ
ਕਿਹੜੇ ਪਿੰਡ?
ਖਿੜਕੀਆਂ।
ਜੀ। ਮੁੜ ਕੇ ਜਦੋਂ ਪਿੰਡ,
ਇਹਨਾਂ ਇਹ ਖਿੜਕੀਆਂ ਵਾਲੇ ਪਿੰਡ ਰਹਿੰਦੀ ਸੀ,
ਹਾਂਜੀ, ਨਾ ਇਹ ਪਹਿਲਾਂ
ਹਾਂਜੀ, ਖਿੜਕੀਆਂ ਵਾਲੇ ਪਿੰਡ ਰਹਿਣ ਲੱਗ ਗਏ ਜੀ। ਮੁੜ ਕੇ
ਪੇਕੀ ਆ ਗਈ।
ਵੰਗਲ ਜੀ, ਫਿਰ ਮੇਰੇ ਕੋਲੇ ਆ ਗਈ।
ਪੇਕੇ ਆ ਗਏ ਜੀ। ਜਦੋਂ ਪੇਕੇ ਆ ਗਏ ਜੀ ਇਹ, ਫਿਰ ਇੱਥੇ ਆ ਕੇ ਵੀ ਜ਼ਿਆਦਾ ਅਪਸੈਟ ਹੋ ਗਈ ਜੀ। ਫਿਰ ਇਹਨਾਂ ਥੋੜ੍ਹਾ ਬਹੁਤਾ ਹੀ ਕਿਉਂਕਿ ਸਿਰੀ ਲੱਗਦਾ ਜੀ, ਜਿਹੜੇ ਜ਼ਿਮੀਂਦਾਰ ਭਾਈ ਹੈਗੇ ਉਹ ਬਾਹਰ ਬੈਠੇ ਹੈਗੇ ਜੀ। ਫਿਰ ਜਿੰਨੀ ਇਹ ਮਜ਼ਦੂਰੀ ਕਰਦਾ ਸੀਗਾ ਥੋੜ੍ਹੀ ਬਹੁਤੀ ਘਰੇ ਦਿੰਦਾ ਸੀ, ਕਿਉਂਕਿ ਇਹਦੇ ਤਿੰਨ ਬੱਚੇ ਸੀਗੇ ਜੀ। ਥੋੜ੍ਹਾ ਬਹੁਤ ਇਹਨਾਂ 'ਚੋਂ ਜਿਹੜੇ ਟੈਂਪਰੇਰੀ ਵਾਲਾ ਡਾਕਟਰ ਜਿਹੜੇ ਆ ਆਪਣੇ ਹੁੰਦੇ ਜੀ ਪਿੰਡ, ਉਹਨਾਂ ਤੋਂ ਇਲਾਜ ਕਰਵਾਉਂਦੇ ਰਹੇ ਥੋੜ੍ਹਾ ਬਹੁਤ ਹੋਰ, ਪਰ ਪ੍ਰੋਪਰ ਤਰੀਕੇ ਇਹਨਾਂ ਦਾ ਇਲਾਜ ਨਹੀਂ ਹੋਇਆ। ਫਿਰ ਮਾਂ ਨੂੰ ਦੇਖ ਕੇ ਆਹ ਕੁੜੀ ਵਧੀਆ ਪੜ੍ਹਦੀ ਸੀ, ਅੱਠ ਤੱਕ ਪੜ੍ਹੀ ਜੀ, ਅੱਠਵੀਂ ਕਲਾਸ ਤੱਕ। ਅੱਠਵੀਂ ਕਲਾਸ ਤੋਂ ਬਾਅਦ ਤੇ ਮੁੜ ਕੇ ਜਦੋਂ ਇਹ ਅਠਾਰਾਂ ਸਾਲ ਦੀ ਲੜਕੀ ਹੋ ਗਈ, ਉਹਨਾਂ ਨੇ ਘਰ ਭੇਜਤਾ ਜੀ ਇਹਨਾਂ ਨੂੰ। ਘਰ ਤੋਂ ਬਾਅਦ ਮੁੜ ਕੇ ਇਹ ਤਕਰੀਬਨ ਡੇਢ ਮਹੀਨੇ ਤੋਂ ਲੜਕੀ ਇੱਦਾਂ ਹੀ ਹੋ ਗਈ ਜੀ। ਹੁਣ ਇਹ ਵੀਹ ਬਾਈ ਦਿਨ ਤੋਂ ਇਹਨੇ ਕੁੜੀ ਨੇ ਕੁਛ ਨਹੀਂ ਖਾਧਾ, ਸਿਰਫ ਇਹ ਧੱਕੇ ਦੇ ਨਾਲ ਜਾਂ ਇੱਕ ਰੋਟੀ ਖਾ ਲਈ ਤੇ ਸ਼ਾਮ ਨੂੰ ਇਹਨੇ ਖਾਣੀ।
ਅੱਜ ਜੀ ਨੇ ਅੱਜ ਰੋਟੀ ਖਾਧੀ ਹੈ, ਡੇਢ ਰੋਟੀ ਅੱਜ ਖਾਧੀ ਹੈ।
ਹੂੰ, ਯਾਨੀ ਕਿ ਬਲੱਡ ਦੇ ਵਿੱਚ ਹੀ ਦੇਖੋ ਬਿਮਾਰੀ ਅੱਗੇ ਸਫ਼ਰ ਕਰ ਰਹੀ ਆ। ਬਲੱਡ ਦੇ ਵਿੱਚ ਅੱਗੋਂ ਮਾਂ ਤੋਂ ਧੀ ਨੂੰ ਗਈ ਆ, ਧੀ ਤੋਂ ਗਾਂਹ ਉਹਦੀ ਧੀ ਨੂੰ ਚਲੇ ਗਈ ਹੈਗਾ। ਅੱਗੇ ਨਾ ਪਿੰਡਾਂ 'ਚ ਹੁੰਦਾ ਸੀ, ਜੇ ਕੋਈ ਪਿੰਡ 'ਚ ਕੋਈ ਕਿਸੇ ਦੇ ਘਰ 'ਚ ਕੋਈ ਇਦਾਂ ਦਾ ਸਿੱਧਾ ਬੱਚਾ ਪੈਦਾ ਹੋ ਜਾਂਦਾ ਸੀ ਨਾ, ਸਿੱਧਾ ਥੋੜਾ ਜਿਹਾ, ਉਹਦੀ ਮੈਰਿਜ ਨਹੀਂ ਸੀ ਕਰਦੇ ਵੀ ਕਿਤੇ ਗਾਂਹ ਨਾ ਬਿਮਾਰੀ ਸਫ਼ਰ ਕਰੇ। ਹੁਣ ਦੇਖੋ ਭੈਣ ਦੀ ਮੈਰਿਜ ਹੋ ਗਈ, ਗਾਂਹ ਤਿੰਨ ਬੱਚੇ ਹੋ ਗਏ, ਘਰ ਵਾਲੇ ਦੀ ਵੀ ਡੈਥ ਹੋ ਗਈ, ਇੱਕ ਹੋਰ ਵਿਆਹ ਕਰਤਾ, ਉਹ ਜੇਲ੍ਹ ਚਲਾ ਗਿਆ। ਉਸ ਤੋਂ ਬਾਅਦ ਇਹ ਵੀ ਅਪਸੈਟ ਹੋ ਗਈ, ਕਿਉਂਕਿ ਅੰਦਰ ਜੀਨਸ ਦੇ ਵਿੱਚ ਕਿਤੇ ਨਾ ਕਿਤੇ ਬਿਮਾਰੀ ਪਈ ਸੀ, ਐਕਟਿਵ ਹੋ ਗਈ। ਹੁਣ ਧੀ ਅੱਠਵੀਂ 'ਚ ਪੜ੍ਹਦੀ ਪੜ੍ਹਦੀ ਉਹ ਵੀ ਇੱਦਾਂ ਹੋ ਗਈ।
ਚਲੋ ਧੰਨਵਾਦ ਆ, ਫਿਰ ਵੀ ਇੱਥੇ ਮਾਮਾ ਨਾਲ ਖੜ ਗਿਆ। ਧੰਨਵਾਦ ਆ ਬਾਈ ਹੁਣੀ ਜਿਹੜੇ ਆਪਣੇ ਵੱਲੋਂ ਡਿਊਟੀ ਨਿਭਾ ਰਿਹਾ। ਬਾਈ ਹੁਣੀ ਸਮਾਜ ਸੇਵਾ ਦੇ ਵਿੱਚ ਆਪਣੇ ਵੱਲੋਂ ਯੋਗਦਾਨ ਪਾਉਂਦੇ। ਵੀਰੇ ਕੀ ਕਰਦੇ ਤੁਸੀਂ?
ਮੇਰਾ ਆਪਣਾ ਇੱਕ ਸੋਸ਼ਲ ਮੀਡੀਆ ਅਕਾਊਂਟ ਹੈ ਜੀ ਇੱਕ, ਤੇ ਇੱਕ ਮੈਂ ਪਿੰਡ ਕਲੱਬ ਬਣਾਈ, ਨੌਜਵਾਨ ਸਪੋਰਟਸ ਐਂਡ ਵੈਲਫੇਅਰ ਕਲੱਬ, ਉਹਦਾ ਪ੍ਰੈਜ਼ੀਡੈਂਟ ਹੈਗਾ।
ਉਹਦਾ ਪੈ ਜਾਂਦਾ। ਚਲੋ, ਉਹ ਕਿਹੜੇ ਪਿੰਡ?
ਹਾਂਜੀ, ਖਿੜਕੀਆਂ ਖਿੜਕੀਆਂ ਵਾਲਾ ਪਿੰਡ।
ਖਿੜਕੀਆਂ? ਠੀਕ ਹੈ ਬਾਈ, ਚਲੋ ਬਹੁਤ ਧੰਨਵਾਦ ਬਾਈ।
ਹਾਂਜੀ, ਤੇ ਉਹ ਫਿਰ ਥੋੜ੍ਹਾ ਬਹੁਤਾ ਕਰਕੇ।
ਕੀ ਨਾਂ ਤੁਹਾਡਾ?
ਮੇਰੇ ਨਾਲ ਅਵਤਾਰ ਸਿੰਘ ਹੈ ਜੀ।
ਅਵਤਾਰ ਸਿੰਘ, ਧੰਨਵਾਦ ਤੇਰਾ, ਬਹੁਤ ਬਹੁਤ ਸ਼ੁਕਰੀਆ। ਬਾਈ ਖੁਦ ਵੀ ਅਪਾਹਜ ਆ, ਪਰ ਆਪਣੀ ਡਿਊਟੀ ਨਿਭਾਉਣ ਤੋਂ ਪਿੱਛੇ ਨਹੀਂ ਹਟਦਾ। ਧੰਨਵਾਦ ਅਵਤਾਰ ਸਿੰਘ, ਮਹਾਰਾਜ ਚੜ੍ਹਦੀ ਕਲਾ।
ਕੋਈ ਗੱਲ ਨਹੀਂ, ਫਿਰ ਵੀ ਇਹਨਾਂ ਦੇ ਨਾਲ ਅਸੀਂ ਸਾਥ ਦੇਵਾਂਗੇ ਜੀ, ਜਦੋਂ ਤੱਕ ਇਹ ਠੀਕ ਨਹੀਂ ਹੁੰਦੇ ਉਹਨਾਂ ਚਿਰ ਸਾਥ ਦੇਵਾਂਗੇ।
ਸ਼ੁਕਰੀਆ ਬਾਈ। ਕੋਈ ਗੱਲ ਨਹੀਂ ਬਾਈ, ਠੀਕ ਹੈ ਬਾਈ, ਫਿਕਰ ਨਾ ਕਰ, ਆਪਾਂ ਤੇਰੇ ਨਾਲ ਆ, ਸਾਡੀ ਵੀ ਇਹ ਭਾਣਜੀ ਆ, ਠੀਕ ਆ, ਫਿਕਰ ਨਾ ਕਰ, ਮਨ ਕਿਰਪਾ ਕਰਨੇ। ਤੇ ਕੀ ਨਾਂ ਇਹਦਾ?
ਇਹਨਾਂ ਦਾ ਨਾਂ ਰਮਨਦੀਪ ਕੌਰ ਹੈ ਜੀ, ਇਹਨਾਂ ਦਾ ਨਾਂ ਹੈਗਾ ਜੀ ਆਪਣਾ ਚਰਨਜੀਤ ਕੌਰ।
ਚਰਨਜੀਤ ਕੌਰ। ਲੈ ਰਮਨ ਪੁੱਤ, ਦਵਾਈ ਲੈ ਲੈ ਪੁੱਤ, ਲੈ ਫੜ। ਵਾਹਿਗੁਰੂ, ਮੂੰਹ ਖੋਲ, ਮੂੰਹ ਖੋਲ। ਵਾਹਿਗੁਰੂ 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 ਵਾਹਿਗੁਰੂ।
ਮੂੰਹ ਖੋਲ ਕੇ ਬਾਈ।
ਲੈ ਲੈ ਪੁੱਤ ਪਾਣੀ। ਹੂੰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਸੱਚ ਨਾਨਕ ਹੋਸੀ ਭੀ ਸੱਚ। ਲੈ ਚਰਨਜੀਤ ਭੈਣੇ, ਦਵਾ ਖਾ ਲਾ। ਖੋਲ ਮੂੰਹ, ਮੂੰਹ ਖੋਲ, ਖੋਲ। ਲੈ ਭੈਣੇ, ਲੈ ਮੇਰੀ ਭੈਣ, ਪੀ ਲਾ, ਪੀ ਲਾ, ਪੀ ਲਾ।
ਬੀਟਾ ਕਹੇ
ਇਹਦੇ ਵਿੱਚ ਜਟਾਂ ਬਣੀਆਂ ਹੋਈਆਂ ਪਿੱਛੇ ਨਮਾਉਣਾ ਮਨ ਬੀਬੀਆਂ ਨੂੰ ਕਹਿ ਕੇ। ਜੀ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਕੀ ਲੱਗਦੇ?
ਅਸੀਂ ਗੁਆਂਢੀ ਹਾਂ ਜੀ, ਸਾਬਕਾ ਸਰਪੰਚ।
ਅਸੀਂ ਤਾਂ ਕਮਾਂਡ ਚ ਸਰਪੰਚ ਵੀ ਰਿਹਾ ਚਾਰ ਜਾਂ ਤਿੰਨ ਜਣੇ ਅਸੀਂ ਲੈ ਕੇ ਆਏ ਹਾਂ।
ਸਰਪੰਚ ਸਾਹਿਬ। ਹਾਂ, ਸਵੇਰੇ ਸਾਡੇ ਗੱਲ ਹੋਈ ਆ।
ਇਹ ਇਹ ਇਹਦੇ ਘਰ
ਇਹ ਵੀਰਾ ਘਰ ਵਾਲਾ ਇਹਦੇ ਹਨਾ।
ਹਾਂ, ਇਹ ਤਾਂ
ਵਾਲਾ, ਇਹ ਵਿਚਾਰਾ ਪਿੰਡ 'ਚ ਕੂੜਾ ਕਾੜਾ ਸਿੱਟ ਕੇ ਉਹਦਾ ਟਾਈਮ ਪਾਸ ਕਰਦਾ।
ਹੂੰ,
ਇਹਨੂੰ ਤਾਂ ਦਸ ਬਾਰਾਂ ਸਾਲ ਹੋ ਗਏ ਅੰਦਰ ਹੀ ਪਈ ਹੈ।
ਅੱਛਾ ਜੀ।
ਇਹਦਾ ਮਸਾਂ ਬਿਨਾਂ ਕੱਪੜਿਆਂ ਤੋਂ ਹੀ ਆਪਦੀ ਅੰਦਰ ਹੀ ਰਹਿੰਦੀ।
ਅੱਜ ਮਸਾਂ ਪਵਾ ਕੇ ਲਿਆਂਦੇ ਨੇ।
ਅੱਜ ਹੀ ਮਸਾਂ ਪਵਾ ਕੇ ਲਿਆਂਦਾ।
ਉਹ ਆਖੇ ਨੀ ਲੱਗਦੀ ਨਾ,
ਕੱਪੜੇ ਵੀ ਨਹੀਂ ਪਾਉਂਦੀ,
ਨਹੀਂ ਪਾਉਂਦੀ ਨਹੀਂ।
ਮੇਰੇ ਆਖੇ ਤੋਂ ਤਾਂ ਪਾ ਲੈਂਦੀ, ਹੋਰ ਕਿਸੇ ਦੇ ਆਖੇ ਤੋਂ ਪਾਉਂਦੀ ਨੀ।
ਹਾਂਜੀ ਹਾਂ,
ਘਰ ਵਾਲਾ ਨਾਲੀਆਂ ਸਾਫ਼ ਕਰਦਾ।
ਹਾਂਜੀ ਹਾਂ, ਇਹ ਬਹੁਤ ਸੰਭਾਲ ਕਰਦਾ ਵਿਚਾਰਾ।
ਕੂੜਾ ਕਰਦਾ ਬਹੁਤ ਸੰਭਾਲ ਕਰਦਾ ਹੈ। ਤੇ ਇਹਦਾ ਸੱਤ ਮਹਿੰਦਰ ਹੈ ਜਿਹਦਾ ਨਾਮ।
ਕੀ ਨਾਂ ਇਹਦਾ?
ਇਹਦਾ ਬੱਚਾ ਖਰਾਬ ਹੋ ਗਿਆ ਸੀ ਸੱਤ ਅੱਠਵੇਂ ਮਹੀਨੇ, ਉਦੋਂ ਦੇ ਬਸ ਇਹ ਅਪਸੈਟ ਹੋ ਗਈ।
ਇਹ ਦਸ ਬਾਰਾਂ ਸਾਲ ਪਹਿਲਾਂ।
ਹਾਂ ਜੀ, ਦਸ ਸਾਲ ਪਹਿਲਾਂ। ਹੁਣ ਜ਼ਿਆਦਾ
ਮਹਿੰਦਰ, ਕੀ ਨਾਂ ਤੇਰੀ ਘਰ ਵਾਲੀ ਦਾ?
ਇਹ ਤਾਂ ਉਹ ਤਾਂ ਰੀਟਾ ਤਾਂ ਹਾਂ, ਰੀਟਾ ਕਹਿ ਦਿੰਦਾ, ਉਹ ਹਿੰਦੀ ਚ ਬਬੀਤਾ ਕਹਿ ਦਿੰਦੇ ਨੇ।
ਰੀਟਾ ਕਹਿ ਦਿੰਦੇ ਨੇ ਜੀ।
ਬਬੀਤਾ।
ਹੁਣ ਆਧਾਰ ਕਾਰਡ ਤੇ ਬਿੱਟਾ ਦੇ ਵੀ ਲਿਖਿਆ ਹੋਇਆ।
ਹਾਂ, ਇਹਨੇ ਉਹ ਤੋਂ ਬਣਵਾਏ, ਉਹ ਤੋਂ ਬਸ ਇਹਦੇ ਦਿਮਾਗ 'ਚ ਨਹੀਂ ਜਾਂਦਾ।
ਹਾਂਜੀ ਹਾਂ,
ਦਸ ਬਾਰਾਂ ਸਾਲ ਪਹਿਲਾਂ ਜੀ ਇਹ ਭੈਣ ਇਸ ਕਰਕੇ ਅਪਸੈਟ ਹੋ ਗਈ, ਬੱਚਾ ਹੋਣ ਵਾਲਾ ਸੀ, ਸੱਤਵੇਂ ਅੱਠ ਮਹੀਨੇ ਮਿਸਕੈਰੇਜ ਹੋ ਗਿਆ।
ਖਰਾਬ ਹੋ ਗਿਆ।
ਬਸ ਉਸ ਤੋਂ ਬਾਅਦ ਸੋਝੀ ਨਹੀਂ ਆਈ। ਘਰ ਵਾਲਾ ਨਾਲੀਆਂ ਸਾਫ਼ ਕਰਦਾ, ਗੋਹਾ ਸਿੱਟਦਾ ਜਾਂ ਲੋਕਾਂ ਦੇ ਘਰਾਂ 'ਚ ਜਮਾਂਦਾਰੀ ਦਾ ਕੰਮ ਕਰਦਾ ਬਾਈ, ਤੇ ਇਹ ਅੰਦਰ ਪਈ ਰਹਿੰਦੀ ਹੈ, ਬੱਲੇ ਆ ਕੇ ਰੋਟੀ ਪਾਣੀ ਖਵਾ ਦਿੰਦਾ ਉਹਨੂੰ। ਸਰਪੰਚ ਆਏ ਨੇ ਭੈਣ ਜੀ, ਪਿੰਡ ਦੇ ਸਰਪੰਚ ਨੇ। ਭੈਣ ਹੁਣੀ ਦੱਸਦੇ ਵੀ ਕੱਪੜੇ ਵੀ ਨਹੀਂ ਪਾਉਂਦੀ, ਅੰਦਰ ਹੀ ਉਵੇਂ ਬਿਨਾਂ ਕੱਪੜਿਆਂ ਤੋਂ ਹੀ ਪਈ ਰਹਿੰਦੀ, ਵਾਲ ਖੁੱਲੇ, ਸਿਰ ਤੇ ਤਨ ਤੇ ਕੱਪੜਾ ਨਹੀਂ, ਅੰਦਰ ਹੀ ਪਈ ਰਹਿਣਾ। ਇਹਨੇ ਪਿੰਡ 'ਚ ਰੋਟੀ ਰਾਟੀ ਲਿਆਉਣੀ ਆ, ਮੰਗ ਕੇ ਲਿਆ ਕੇ ਖਵਾਉਣੀ ਆ। ਤੇ ਰਿਸ਼ਤੇਦਾਰ ਭੈਣ ਭਰਾ ਜੇ ਆਉਣ ਸਾਥ ਦੇਣ ਤਾਂ ਇੰਨੇ ਸਾਲ ਕਿਵੇਂ ਲੰਘ ਜਾਣ ਬੰਦੇ ਦੇ ਇਕੱਲੇ। ਹਜ਼ਾਰ ਦੋ ਹਜ਼ਾਰ ਬੰਦਾ ਰਹਿੰਦਾ ਪਿੰਡ 'ਚ, ਸਾਰਿਆਂ ਦੇ ਹੁੰਦਿਆਂ ਹੋਇਆਂ ਫਿਰ ਵੀ ਇਹ ਇਕੱਲੀ।
ਕੱਲੀ।
ਇਹ ਸਾਡੇ ਸਮਾਜ ਦੀ ਬਣਤਰ ਨਹੀਂ ਸੀਗੀ ਪੰਜਾਬ ਦੇ ਵਿੱਚ ਜਿੱਦਾਂ ਦੀ ਹੋ ਗਈ ਆ ਹੁਣ।
ਪੰਦਰਾਂ ਕੁ ਦਿਨ ਪਹਿਲਾਂ ਅਸੀਂ ਸਰਕਾਰੀ ਹਸਪਤਾਲ ਦਵਾਈ ਵੀ ਦਵਾ ਦਿੱਤੀ, ਚੈੱਕਅਪ ਵੀ ਕੀਤਾ ਜੀ ਉਹਨਾਂ ਨੇ। ਜਿਹੜੀ ਉਹਦੇ ਨਾਲ ਕੁਛ ਤਾਂ ਜਾਣੀ ਇਸ ਤਰ੍ਹਾਂ ਜੀ ਡਹਿਣ ਲੱਗ ਗਈ ਇਹ, ਜਾਣੀ ਉਹਦੇ ਜਿਹਦੀ ਪਹਿਲਾਂ ਲੈ ਕੇ ਅੱਜ ਤੋਂ ਵੀਹ ਕੁ
ਹਾਂ
ਉਹ ਤਾਂ ਕੂਕਾ ਮਾਰਦੀ ਸੀ
ਦਿਨ ਦੀ ਗੱਲ ਆ, ਅਸੀਂ ਜਾਣੀ ਧੱਕੇ ਨਹੀਂ ਗੱਡੀ ਦੇ ਵਿੱਚ ਸਿੱਟੀ ਆ, ਕੂਕਾਂ ਮਾਰਦੀ।
ਹੂੰ
ਹਾਂ, ਬਰਨਾਲੇ ਦਾਖਲ ਕਰੋ।
ਚੱਕੀ।
ਉਹਦੇ ਸਿਰ ਦੀ ਇਹ ਸ਼ੂਸ਼ੀ ਜੀ ਕਰਾਈ ਉਹਨਾਂ ਨੇ, ਹੋਰ ਵੀ ਰਿਪੋਰਟਾਂ ਪਟਾਈਆਂ ਕਰਕੇ ਜਾਣੀ ਦਵਾਈ ਦੇਤੀ, ਉਹਦੇ ਨਾਲ ਨੀਂਦ ਜ਼ਿਆਦਾ ਆਉਣ ਲੱਗ ਗਈ ਇਹਨੂੰ ਥੋੜ੍ਹੀ ਜਿਹੀ। ਤੇ ਫਿਰ ਇਹ ਹੁਣ ਮਹਾ ਵੀ ਇੱਥੇ ਦਾ ਅੰਦਰ ਕੱਲੀ ਪਈ ਰਹਿੰਦੀ ਹੈ, ਇਹਨੇ ਛਿੱਟ ਨਹੀਂ ਹੋਣਾ। ਮੈਂ ਕਿਹਾ ਵੀ ਇੱਥੇ ਚਲੋ ਰੱਬ ਪਰਮਾਤਮਾ ਕਿਰਪਾ ਕਰੇ, ਬੋਲ ਬਰਾਲਾ ਦੇਖੋ ਦੇਖ ਫਰਕ ਪੈ ਜਾਂਦਾ।
ਨਹੀਂ, ਧੰਨਵਾਦ ਜੀ ਤੁਹਾਡਾ, ਧੰਨਵਾਦ ਬਹੁਤ, waheguru ਮੇਰੇ।
ਧੰਨਵਾਦ ਜੀ ਤੁਹਾਡਾ ਜਿਹੜਾ ਤੁਸੀਂ ਇੰਨਾ ਤੁਸੀਂ ਉਹ ਕਰਦੇ ਹੋ। ਹਾਂਜੀ ਹਾਂ, ਬਰਨਾਲਾ ਜ਼ਿਲ੍ਹਾ ਜੀ।
ਜ਼ਿਲ੍ਹਾ ਕਿਹੜਾ ਪਿੰਡ ਆ ਤੁਹਾਡਾ?
ਬਰਨਾਲਾ।
ਬਰਨਾਲਾ ਜ਼ਿਲ੍ਹਾ।
ਹਾਂ, ਨੰਗਲ।
ਪਿੰਡ ਪੈ ਜਾਂਦਾ ਤੁਹਾਨੂੰ ਨੰਗਲ,
ਪਿੰਡ ਨੰਗਲ ਪੈ ਜਾਂਦਾ ਜੀ, ਸ਼ੇਰਪੁਰ ਕੋਲੇ।
ਹਾਂਜੀ।
ਸ਼ੇਰਪੁਰ ਕੋਲੇ ਨੰਗਲ ਪਿੰਡ, ਸ਼ੇਰਪੁਰ ਕੋਲੇ ਨੰਗਲ ਪਿੰਡ ਆ, ਬਰਨਾਲਾ ਜ਼ਿਲ੍ਹਾ।
ਹਾਂਜੀ ਹਾਂ, ਨੰਗਲ ਪਿੰਡ।
ਸਰਪੰਚ ਭੈਣ ਦਾ ਧੰਨਵਾਦ ਆ, ਬਾਈ ਜੀ ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਇਹ ਗਰੀਬ ਮਹਿੰਦਰ ਸਿੰਘ ਦੇ ਨਾਲ ਖੜੇ ਆ। ਇਹ ਪਿੰਡ ਦਾ ਇੱਕ ਗਰੀਬ ਤੇ ਪਿੰਡ ਦੀ ਸਾਫ਼ ਸਫਾਈ ਕਰਨ ਵਾਲਾ ਬੰਦਾ, ਜਿਹਦੇ ਘਰ 'ਚ ਉਹਦੀ ਧਰਮ ਪਤਨੀ ਦਸ ਬਾਰਾਂ ਸਾਲਾਂ ਤੋਂ ਅੰਦਰ ਵੜੀ ਬੈਠੀ। ਤੇਰੇ ਕੋਈ ਰਿਸ਼ਤੇਦਾਰ ਹੈ ਨਹੀਂ ਇੱਥੇ ਕੋਈ?
ਰਿਸ਼ਤੇਦਾਰ ਜੀ ਸਾਰੇ ਨੇ, ਉਹ ਕਹਿੰਦੇ ਨੇ ਸਿਆਣੇ ਬੰਦੇ ਨੇ ਕਿਹਾ ਜੀ ਵੀ ਬੁਰੇ ਵਕਤ 'ਚ ਕੋਈ ਨਹੀਂ ਲਵੇ ਲੱਗਦਾ।
ਸਾਰੇ ਪਾਸਾ ਵਟ ਗਏ ਜੀ।
ਇਹ ਭੈਣ ਭਰਾ ਪਿੰਡ ਹੀ ਰਹਿੰਦੇ ਆ?
ਇਹਦੀ ਭੈਣ ਨਾਲ ਨਾ ਕੰਧ ਨਾ ਕੰਧ ਸਾਂਝੀ ਹੈ,
ਹਾਂ ਹਾਂ।
ਅੱਛਾ,
ਪੁੱਛਦੀ ਵੀ ਨਹੀਂ, ਸਕੀ ਭੈਣ ਹੈ ਜੀ।
ਹੂੰ। ਨਾ ਇਹਦੇ ਮਾਂ ਪਿਓ ਫੋਨ ਕਰਦੇ
ਨਾ ਇਹਦੇ ਮਾਂ ਪਿਓ, ਇਹਦੇ ਕੰਧ ਜਮਾ ਕੰਧ ਨਾ ਕੰਧ ਸਾਂਝੀ ਹੈ ਜੀ।
ਤੂੰ ਸਹੁਰੇ ਰਹਿਣਾ?
ਨਹੀਂ,
ਨਹੀਂ, ਨੰਗਲ ਪਿੰਡੀ ਰਹਿੰਦੇ ਨੇ ਜੀ,
ਨਾ ਜੀ, ਮੈਂ ਤਾਂ ਪਿੰਡ ਹੀ ਰਹਿੰਦਾ ਹੈ।
ਨਹੀਂ, ਮਤਲਬ ਇਹਦੇ ਇਹਦੇ ਸਹੁਰੇ ਕਿੱਥੇ ਆ?
ਹਾਂ,
ਹਰਿਆਣੇ ਚ।
ਸਹੁਰੇ ਦਾ ਹਰਿਆਣੇ ਚ ਨਹੀਂ।
ਸਹੁਰੇ ਤੇ ਜੀ ਹਰਿਆਣੇ 'ਚ ਨੇ, ਹਿਸਾਰ 'ਚ।
ਤੇਰਾ ਪਿੰਡ ਕਿਹੜਾ?
ਮੇਰਾ ਪਿੰਡ ਤਾਂ ਜੀ ਹਿਸਾਰ ਪੈਂਦਾ ਹਰਿਆਣੇ 'ਚ।
ਸਾਥ। ਇੱਥੇ ਤੁਸੀਂ ਦੋਨੇ ਭੈਣ ਭਰਾ ਇਸ ਪਿੰਡ 'ਚ ਰਹਿੰਦੇ ਹੋ?
ਹਾਂ, ਦੋ ਭਰਾ ਜੀ, ਉਹ ਅੱਡੋ ਅੱਡੀ ਹੋ ਗਏ।
ਇਹਨਾਂ ਦਾ ਪਿਓ ਆ ਗਿਆ ਸੀ ਪਹਿਲੇ, ਜਿਹਦੇ ਵਿਆਹ ਵੀ ਇੱਥੇ ਹੀ ਹੋਏ ਨੇ ਆ ਕੇ, ਹਰਿਆਣੇ ਚੋਂ ਆ ਕੇ ਇੱਥੇ ਆਏ,
ਅੱਛਾ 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 ਅੱਛਾ।
ਵਿਆਹ ਵੀ ਇੱਥੇ ਰਹੇ ਜੀ।
ਨੰਗਲ ਪਿੰਡ 'ਚ ਹੀ ਰਹਿ ਐਸਾ ਹੁੰਦਾ ਇਹਨਾਂ ਨੂੰ, ਕਈ ਸਾਲ ਹੋ ਗਏ, ਵੀਹ ਸਾਲ ਰਹਿੰਦੇ ਇਹਨਾਂ ਨੂੰ,
ਤੇ ਉਹ ਜਿਹੜੀ ਭੈਣ ਆ ਇਹਦੀ, ਉਹ ਵੀ ਇੱਥੇ ਰਹਿੰਦੀ ਆ?
ਹਾਂ, ਉਹ ਵੀ ਇੱਥੇ ਹੀ ਰਹਿੰਦੇ।
ਉਹ ਵੀ ਇੱਥੇ ਰਹਿੰਦੀ ਹੈ।
ਵਿਆਹੀ ਹੋਈ ਆ,
ਹਾਂ, ਵਿਆਹੀ ਵਿਆਹ,
ਹਾਂ
ਬੱਚੇ ਆ?
ਉਹਦੇ ਬੱਚੇ ਨੇ ਚਾਰ ਪੰਜ, ਉਹ ਠੀਕ ਠਾਕ ਨੇ, ਆਪਦੇ ਘਰੇ ਸੁਖੀ ਵੱਜਦੇ ਨੇ,
ਅੱਛਾ, ਉਹ ਇੱਥੇ ਰਹਿੰਦੇ।
ਉਹ ਠੀਕ ਨੇ
ਹੂੰ।
ਬੱਚੇ ਹੀ ਵਿਚਾਰੀ ਥੋੜਾ ਜਿਹਾ ਹੋ ਰਹੀ ਹੈ।
ਬਸ।
ਕੋਈ ਨਾ ਮਹਿੰਦਰ, ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ। waheguru ਮਿਹਰ ਕਰਨ, ਉਹ ਭਗਵਾਨ ਕਿਰਪਾ ਕਰੇ, ਉਹ ਮਾਤਾ ਰਾਣੀ ਮਿਹਰ ਕਰੇ, ਫਿਕਰ ਨਾ ਕਰ ਤੂੰ, ਠੀਕ ਆ? ਧੰਨਵਾਦ ਤੁਹਾਡਾ ਬਾਈ, ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ।
ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ ਤੁਹਾਡੀ ਕਰਦੇ।
ਭੈਣੇ ਬਬੀਤਾ, ਇਹ ਬਬੀਤਾ, ਇਹ ਦਵਾਈ ਲੈ ਲੈ। ਖੋਲੋ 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 ਖੋਲੋ।
ਮੂੰਹ ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ, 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 ਪਾਣੀ ਪੀ ਲੈ।
waheguru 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 waheguru. ਇਹਨੇ ਰੋਟੀ ਰਾਟੀ ਖਾਧੀ ਇੱਥੇ ਆ ਕੇ ਕੁਛ
ਰੋਟੀ ਉਰੇ ਖਾਧੀ ਜੀ, ਪਿੰਡੋਂ ਵੀ ਬਿਸਕੁਟ ਖਾਧੇ ਸੀ, ਕਿਹਾ ਸੀ ਰੋਟੀ
ਖਾਧੀ ਨਹੀਂ ਜੀ।
ਨਹੀਂ? ਇੱਥੇ ਆ ਕੇ ਖਾਧੀ ਨਹੀਂ?
ਖਾ ਲੈ, ਖਾਧਾ ਕੁਝ ਨਹੀਂ ਖਾਧਾ ਜੀ, ਬਹੁਤ ਕਿਹਾ ਸੀ।
ਰੋਟੀ ਮੰਗਾਓ ਕਾਕਾ, ਹੱਥ ਭਾਈ ਮੇਰੇ ਨਾਲ ਇੱਕ ਥਾਲੀ 'ਚ ਰੋਟੀ ਪਾ ਕੇ ਲਿਆ ਰਵਿੰਦਰ। ਕੋਈ ਨਾ, waheguru ਮਿਹਰ ਕਰਨਗੇ ਜੀ, ਕਰੇ ਅਰਦਾਸ ਬਬੀਤਾ ਭੈਣ।